ਉਹ ਕਿਹਦੇ ਬੂਏ ਬੈਣ ਗਿਆ ਮੇਰੀਆਂ ਬੱਚੀਆਂ ਦਾ ਅਕਾਲ ਤੋੜਦਾ ਦੇਖੋ ਜੀ ਬੇਸਿਕਲੀ ਵਾਟਰ ਸਰਵਿਸ ਡਿਪਾਰਟਮੈਂਟ ਹੈ ਪੰਜਾਬ ਦਾ ਉਹਨਾਂ ਦੀ ਜਗਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਏ ਆ ਸੋ ਉਹਨਾਂ ਦੀ ਸਪੋਰਟ ਲਈ ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚਿਆ ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਵਾਟਰ ਵਾਟਰ ਰਿਸੋਰਸਸ ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਹੈ ਜੀ ਕਿਹਦੇ ਖਿਲਾਫ ਹੈ ਕੀ ਬੰਦੇ ਦਾ ਨਾਮ ਕਿੰਨੇ ਤੇ ਕੀ ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਰਾਜਨ ਕੁਮਾਰ ਲਾਡੀ son of ਜਰਨੈਲ ਚੰਦ ਔਰ ਵਿਲੇਜ ਦਾ ਡੀਡਾ ਸਾਸੀਆ ਜੀ ਕਿੰਨੇ ਮਾਮਲੇ ਇਸ ਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ ਇਹਦੇ ਖਿਲਾਫ ਟੋਟਲ 12 ਮੁਕਤਮੇ ਦਰਜ ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ। ਇਹ ਉਹ ਤੋਂ ਕੁਝ ਜਿਹੜੇ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ। ਇਵਨ ਕਿ ਇਹਦੀ ਵਾਈਫ ਆ ਜਿਹੜੀ ਉਹਦੇ ਵੀ ਖਰੀਬ ਪੰਜ ਐਨਡੀਪੀਐਸ ਐਕਟ ਦੇ ਪਰਚੇ ਦਰਚਾ ਚ। ਕਿੰਨੇ ਸਮੇਂ ਤੋਂ ਇਨਵੋਲਡ ਚੀ ਦੀ ਨਸ਼ੇ ਵਿੱਚ? ਇਹ ਪਿਛਲੇ ਕਾਫੀ ਸਮੇਂ ਤੋਂ ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਬ ਉਤਬਾਦ ਇਹਨਾਂ ਨੇ ਚਿਟਾ ਵਗੈਰਾ ਸ਼ੁਰੂ ਕੀਤਾ ਤੇ ਫਿਰ ਹਾਲੇ ਜੇਲ੍ਹ ਚ ਹੈ ਜੀ ਜੇਲ੍ਹ ਚ। ਦੋਨੋਂ ਮੀਆਂ ਵੀ ਜੇਲ੍ਹ ਚ ਨੇ। ਨਹੀਂ ਪਤਨੀ ਬਾਹਰ ਹੈ। ਉਹਦੀ ਰੀਸੈਂਟਲੀ ਜਵਾਨ ਤੋਂ ਹੋਈ ਪਿਛਲੇ ਮਹੀਨੇ। ਉਹ ਅਜੇ ਵੀ ਜੇਲ੍ਹ ਚ ਹੈ। ਯਾਰੀ ਪਤਨੀ ਦਾ ਨਾਮ ਕੀ ਹੈ ਸਰ ਉਹਦਾ ਨਾਮ ਦੇਖਸ਼ਾ ਜੀ ਹੁਣ ਤੱਕ ਸਰ ਕਿੰਨੇ ਘਟਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ ਨਹੀਂ ਦੇਖੋ ਟਾਇਰ ਘਾਟਾਣਾ ਤੇ ਆਪਾਂ ਤੇ ਸਿਰਫ ਐਜ਼ ਅ ਸਕਿਉਰਟੀ ਆਉਂਦੇ ਆ ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ ਉਹ ਜਿੰਨਿਆਂ ਦੇ ਖਿਲਾਫ ਕਰੇਗਾ ਜਦੋਂ ਫੋਰਸ ਡਿਮਾਂਡ ਕਰਦੇ ਆ ਔਰ ਉਹ ਸਕਿਉਰਟੀ ਉਹ ਆਪਾਂ ਪ੍ਰੋਵਾਈਡ ਹੁਣ ਤੱਕ ਇਸ ਪਿੰਡ ਵਿੱਚ ਕਿੰਨੇ ਘਟਾਓ ਵਾਸਤੇ ਛੋੜ ਵਾਟਰ ਰਿਸੋਰਸ ਕਰੀਬ 4 ਜਾਂ 5 ਜਿਹੜਿਆ ਜਗਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਸਰ ਨਸ਼ਾ ਪਸੰਗਣ ਕਰੀ ਨੰ ਇਲੀਗਲ ਕੱਢੀ ਸਾਰੇ ਸਾਰੇ ਨਸ਼ੇ ਤਸ਼ਕਰ ਵਾਲਿਆਂ ਨੇ ਜੀ